ਪਹਿਲਾ ਫਤਿਹ ਪ੍ਰਵਾਨ ਕਰਨੀ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਇਸ ਵਕਤ ਮੈਂ ਪੰਜਾਬ ਦੀ ਵਿਧਾਨ ਸਭਾ ਜਿਹਨੂੰ ਆਪਾਂ ਕਹਿੰਨੇ ਆ ਕਿ ਜਮਹੂਰੀਅਤ ਦਾ ਮੰਦਰ ਆ ਉੱਥੇ ਮੈਂ ਇਸ ਵਕਤ ਖੜਾ ਆ ਅੰਦਰ ਮੈਂ ਇਸ ਕਰਕੇ ਜਾ ਨਹੀਂ ਸਕਦਾ ਕਿਉਂਕਿ ਇਸ ਵਕਤ ਅੱਜ ਅੱਜ ਦੇ ਡੇਟ ਵਿੱਚ ਇਸ ਬਹੁਤ ਇਤਿਹਾਸਿਕ ਸ਼ਾਨਦਾਰ ਪਲੇਟਫਾਰਮ ਤੇ ਬੋਕਰ ਪਾਰਟੀ ਦੇ ਬੰਦੂਆ ਮਜ਼ਦੂਰ ਇੱਕ ਨੂੰ ਛੱਡ ਕੇ ਕੂਮਰ ਵਿਜੇ ਪ੍ਰਤਾਪ ਸਿੰਘ ਨੂੰ ਛੱਡ ਕੇ 91 ਬੰਦਿਆਂ ਨੇ ਤੇ ਨਜਾਇਜ਼ ਕਬਜ਼ਾ ਕੀਤਾ ਤੇ ਸਰਗਨਾ ਬਣਿਆ ਇਹਨਾਂ ਦਾ ਸਪੀਕਰ ਕੁਲਤਾਰ ਸਿੰਘ ਸੰਧਵਾ ਤੁਸੀਂ ਸਾਰਿਆਂ ਨੇ ਤਕਰੀਬਨ ਕੱਲ ਦੀ ਜੋ ਕਾਰਵਾਈ ਹੋਈ ਆ ਇੱਥੇ ਅੰਦਰ ਉਹ ਤੁਸੀਂ ਲਗਭਗ ਦੇਖ ਲਈ ਆ ਮੈਨੂੰ ਪਿਛਲੇ ਪੂਰੇ 1 ਸਾਲ ਤੋਂ ਕੁਲਤਾਰ ਸਿੰਘ ਸੰਧਵਾ ਮਿੱਥ ਕੇ ਨਫ਼ਰਤ ਦੀ ਭਾਵਨਾ ਨਾਲ ਮੈਨੂੰ ਇੱਥੋਂ ਬੋਲਣ ਤੋਂ ਰੋਕਿਆ ਜਾ ਰਿਹਾ ਵਾ ਔਰ ਕੱਲ ਜਿਹੜਾ ਸੀਗਾ ਜ਼ੀਰੋ ਆਵਰ ਉਹ ਆਪੋਜੀਸ਼ਨ ਦਾ ਅਧਿਕਾਰ ਹੁੰਦਾ ਕਿਉਂਕਿ ਜਿਹੜੇ ਸਰਕਾਰ ਵਿੱਚ ਬੈਠੇ ਨੇ ਐਮ ਐਲ ਏ ਤੇ ਮੰਤਰੀ ਐ ਤਾਂ ਰੋਜ਼ ਇੱਕ ਦੂਜੇ ਦੇ ਨਾਲ ਮਤਲਬ ਖਾਣਾ ਖਾਂਦੇ ਨੇ ਬੈਠਦੇ ਉੱਠਦੇ ਨੇ ਮੀਟਿੰਗਾਂ ਕਰਦੇ ਨੇ ਇਹ ਜ਼ੀਰੋ ਆਵਰ ਜਿਹੜਾ ਹੁੰਦਾ ਵਾ ਸਫਰ ਕਾਲ ਇਹ ਆਪੋਜੀਸ਼ਨ ਵਾਸਤੇ ਰੱਖਿਆ ਗਿਆ ਕਿ ਕੋਈ ਪੱਖ ਦਾ ਮਸਲਾ ਤੁਸੀਂ ਉਠਾਉਣਾ ਕੀ ਮੈਂ ਉਠਾਉਣਾ ਸੀ ਮਸਲਾ ਮੈਂ ਮਸਲਾ ਉਠਾਉਣਾ ਸੀਗਾ ਕਿ ਜਿਹੜੇ ਕਿਸਾਨਾਂ ਦੇ 100 ਕਰੋੜ ਤੋਂ ਉੱਤੇ ਲੁੱਟ ਹੋਈ ਪੰਜਾਬ ਦੇ ਵਿੱਚ ਜਿਹੜਾ ਉਹਨਾਂ ਦਾ ਅੰਦੋਲਨ ਬੁਲਡੋਜ਼ਰ ਨਾਲ ਟਾਇਆ ਗਿਆ ਖਨੌਰੀ ਤੇ ਸ਼ੰਭੂ ਉੱਥੇ ਉਹਨਾਂ ਦੀਆਂ 4-4 5-5 ਲੱਖ ਰੁਪਏ ਦੀਆਂ ਟਰਾਲੀਆਂ 135 ਟਰਾਲੀਆਂ ਚੋਰੀ ਹੋਈਆਂ ਨੇ ਉਸ ਤੋਂ ਇਲਾਵਾ ਉਹਨਾਂ ਦੇ AC ਉਹਨਾਂ ਦੇ ਜਿਹੜੇ ਪੱਖੇ ਉਹਨਾਂ ਦੇ ਗੈਸ ਚੁੱਲ੍ਹੇ ਉਹਨਾਂ ਦਾ ਹੋਰ ਸਮਾਨ ਉਹ ਜਿਹੜਾ ਸੀਗਾ ਉਹ ਖੁਰਦਪੁਰਤ ਕਰਤਾ ਪੁਲਿਸ ਵਾਲੇ ਲੁੱਟ ਕੇ ਲੈ ਗਏ ਬੋਕਰਪਾਰਟੀ ਦੇ ਜਿਹੜੇ ਸਰਪੰਚ ਜਿਹੜੇ ਆ ਘਨੌਰ ਵਾਲੇ MLA ਦਾ ਨਾਮ ਲੱਗ ਰਿਹਾ ਗੁਰਰਾਲ ਦਾ ਕਿ ਉਹਦੇ ਜਿਹੜੇ ਚੇਲੇ ਸੀ ਡਿੰਪਲ ਵਰਗੇ ਟਿੰਕਲ ਵਰਗੇ ਕਿ ਪਤਾ ਨਹੀਂ ਟਿੰਕਲ ਕਿ ਟੀਨੂ ਉਹਨਾਂ ਦੇ ਘਰੋਂ ਬਰਾਮਦ ਕੀਤੀਆਂ ਸਾਡੇ SKM ਦੇ ਜਿਹੜੇ ਗੁਰੇ ਤੇਜਵੀਰ ਸਿੰਘ ਔਰ ਗੁਰ ਅਮਨਿਤ ਅਮਨਿਤ ਸਿੰਘ ਮਾਨ ਨੇ ਮੰਗਟ ਨੇ ਲੇਕਿਨ ਕੋਈ ਕਾਰਵਾਈ ਨਹੀਂ ਹੋਈ ਇਹ ਮੈਂ ਇਹ ਮਸਲਾ ਕੱਲ ਕਿਸਾਨਾਂ ਦੀ ਲੁੱਟ ਦਾ ਉੱਥੇ ਉਠਾਉਣਾ ਸੀ ਔਰ ਬੋਕਰ ਪਾਰਟੀ ਦਾ ਇੱਕ ਐਮਐਲਏ ਥੋੜਾ ਆਈ ਵੁੱਡ ਸੇ ਕਿ ਕਮਲਾ ਹੀ ਆ ਜਿਹੜਾ ਕੀ ਨਾ ਆਉਦਾ ਹੈ ਗਾਲ ਉਗੋ ਕੇ ਉਹ ਕਹਿੰਦਾ ਹੁਣ ਸਾਡੀ ਸਰਕਾਰ ਟਰਾਲੀਆਂ ਦੀ ਚੋਰੀ ਦਾ ਦੀ ਤਹਿਕੀਕਾਤ ਕਰੂਗੀ ਐਡੀ ਵੈਲੀ ਸਾਡੀ ਸਰਕਾਰ ਮਤਲਬ 4 3-4 ਲੱਖ ਰੁਪਏ ਦੀ ਟਰਾਲੀ ਆ ਇਹਦਾ ਮਤਲਬ ਪੰਜਾਬ ਦੇ ਵਿੱਚ ਅਗਰ ਕਿਸੇ ਗਰੀਬ ਬੰਦੇ ਦਾ ਆ ਜਾਂ ਕਿਸੇ ਕਿਰਤ ਕਰਨ ਵਾਲੇ ਦਾ ਕੋਈ 2-4 ਲੱਖ ਰੁਪਏ ਦਾ ਸਾਮਾਨ ਚੋਰੀ ਹੋ ਜਾ ਉਹ ਸਰਕਾਰ ਉਸ ਨੂੰ ਜਵਾਬ ਦੇ ਨਹੀਂ ਗਈ ਇਸ ਲਈ ਇਹ ਤਾਂ ਸਫਰਕਾਲ ਦੀ ਕਹਾਣੀ ਹੋ ਗਈ ਮੇਰੇ ਵੀਰੋ ਨਹੀਂ ਬੋਲਣ ਦਿੱਤਾ ਸਾਡੀ ਪਾਰਟੀ ਨੇ ਲੀਡਰ ਆਫ ਓਪੋਜੀਸ਼ਨ ਦੇ ਨਾਲ ਹੋ ਕੇ ਸਾਰਿਆਂ ਨੇ ਵਾਕ ਆਊਟ ਕੀਤਾ ਫਿਰ ਆ ਗਿਆ ਬਾਅਦ ਦੁਪਹਿਰ ਦਾ ਟਾਈਮ ਸੀਗਾ ਜਿਹੜਾ ਗਵਰਨਰ ਦੇ ਭਾਸ਼ਣ ਦੇ ਉੱਤੇ ਬਹਿਸ ਹੁੰਦੀ ਆ ਜੀ ਸਾਡੀ ਪਾਰਟੀ ਨੂੰ ਲਗਭਗ 45 ਮਿੰਟ ਮਿਲੇ ਸੀਗੇ ਔਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ ਵਾ ਉਹਨੇ ਲਿਖ ਕੇ ਭੇਜਿਆ ਸਪੀਕਰ ਕੋਲ ਤਾਰਸਦਾ ਉਹਨੇ ਕਿਹਾ ਤਿੰਨ ਬੰਦੇ ਬੋਲਣਗੇ ਪਹਿਲੇ ਨੰਬਰ ਤੇ ਲੀਡਰ ਆਫ ਆਪੋਜੀਸ਼ਨ ਬੋਲੂਗਾ ਬਾਜਵਾ ਸਾਹਿਬ ਫਿਰ ਬੋਲੇਗਾ ਸੁਖਪਾਲ ਸਿੰਘ ਖੇਰਾ ਫਿਰ ਬੋਲੇਗਾ ਪ੍ਰਗਟ ਸਿੰਘ ਜਦੋਂ ਬਾਜਵਾ ਸਾਹਿਬ ਦੀ ਤਕਰੀਰ ਖਤਮ ਹੋ ਗਈ ਮੇਰੀ ਵਾਰੀ ਆ ਗਈ ਮੈਨੂੰ ਛੱਡ ਕੇ ਉਹਨੇ ਪ੍ਰਗਟ ਸਿੰਘ ਨੂੰ ਬੁਲਾਤਾ ਚਲੋ ਸਾਡਾ ਕੁਲੀ ਗਾ ਮੈਂ ਕਿਹਾ ਬੋਲੋ ਤੁਸੀਂ ਜਦੋਂ ਪ੍ਰਗਟ ਸਿੰਘ ਦਾ ਟਾਈਮ ਖਤਮ ਹੋ ਗਿਆ 11 ਮਿੰਟ ਬਾਕੀ ਪਛਦੇ ਸੀਗੇ ਤੇ ਜਦੋਂ ਮੈਂ ਕਿਹਾ ਕਿ ਬਾਜਵਾ ਸਾਹਿਬ ਨੇ ਕਿਹਾ ਕਿ ਖੇਰਾ ਸਾਹਿਬ ਦਾ ਟਾਈਮ ਹੈਗਾ ਕਹਿੰਦਾ ਨਹੀਂ ਇਹਨਾਂ ਨੂੰ ਮੈਂ ਟਾਈਮ ਨਹੀਂ ਦੇ ਸਕਦਾ ਇਹ ਤਾਂ ਹਰ ਵਕਤ ਬੋਲਦੇ ਮੈਂ ਤਾਂ ਬੋਲਿਆ ਹੀ ਨਹੀਂਗਾ ਪਿਛਲੇ 1 ਸਾਲ ਤੋਂ ਕਹੀ ਤਾਂ ਜਾਣਾ ਕਿ ਮੈਨੂੰ ਇੱਕ ਸਵਾਲ ਮੈਂ 50 60 ਸਵਾਲ ਦਿੱਤੇ ਨੇ ਬਹੁਤ ਸਾਰੇ ਕਾਲਿੰਗ ਅਟੈਂਸ਼ਨ ਮੋਸ਼ਨ ਦਿੱਤੇ ਨੇ ਕੁਝ ਨਹੀਂ ਲੱਗਾ ਮੇਰਾ ਪਰ ਕਹਿੰਦਾ ਜੀ ਇਹਨਾਂ ਨੂੰ ਬੋਲਣੇ ਨਹੀਂ ਦਿੱਤਾ ਜਾ ਬਾਜਵਾ ਸਾਹਿਬ ਤੁਸੀਂ ਬੋਲੋ ਤੁਸੀਂ ਅੱਗੇ ਟਾਈਮ ਵੰਡ ਨਹੀਂ ਸਕਦੇ ਇਹਦੇ ਪਿਓ ਦਾ ਸਦਰ ਨਹੀਂਗਾ ਇਹਦੀ ਕੋਈ ਨਿੱਜੀ ਦਾ ਜਾਇਦਾਦ ਨਹੀਂ ਇਹ ਸਿਰਫ ਉਹਦਾ ਕਸਟੋਡੀਅਨ ਆ ਇਹਨੇ ਸਿਰਫ ਕਾਰਵਾਈ ਚਲਾਉਣੀ ਆ ਪਰ ਬਾਜਵਾ ਨੂੰ ਕਹਿੰਦਾ ਜੀ ਕਿ ਤੁਸੀਂ ਬੋਲੋ ਖੈਰੇ ਨੂੰ ਮੈਂ ਬੋਲਣੇ ਨਹੀਂ ਦੇਣਾ ਸਾਹਮਣੇ ਸਪਸ਼ਟ ਨਫ਼ਰਤ ਦੀ ਭਾਵਨਾ ਇਸ ਕਾਇਰ ਇਨਸਾਨ ਦੀ ਕਮ ਦਿਲੇ ਦੀ ਚਿੜੀ ਜਿੰਨਾ ਦਿਲ ਹੈ ਇਸ ਬੰਦੇ ਦਾ ਹੁਣ ਉਹਦੇ ਵਿੱਚ ਦੋ ਗੱਲਾਂ ਮੇਰੇ ਸਾਹਮਣੇ ਨਜ਼ਰ ਆਈਆਂ ਜਾਂ ਤਾਂ ਇਦੇ ਮਨ ਵਿੱਚ ਕੋਈ ਮੇਰੇ ਪ੍ਰਤੀ ਕੋਈ ਬਹੁਤ ਭੈੜੀ ਰੰਜਿਸ਼ ਆ ਜ਼ਾਤੀ ਇਹਨੂੰ ਦੱਸਣਾ ਚਾਹੀਦਾ ਸਪੀਕਰ ਕੋਲ ਤਾਰ ਨੂੰ ਕਿ ਕੀ ਰੰਜਿਸ਼ ਆ ਕੋਈ ਮੈਂ ਤੇਰੀ ਜ਼ਮੀਨ ਤੇ ਕਬਜ਼ਾ ਕੀਤਾ ਕੋਈ ਤੇਰੇ ਘਰ ਤੇ ਕਬਜ਼ਾ ਕੀਤਾ ਕੋਈ ਤੇਰੇ ਨਾਲ ਮੇਰਾ ਮੁਕੱਦਮਾ ਚੱਲਦਾ ਅਗਰ ਉਹ ਗੱਲ ਨਹੀਂ ਕੀ ਤੇ ਦੂਜੀ ਗੱਲ ਆ ਫਿਰ ਕੇਚਰੀਵਾਲ ਤੇ ਭਗਵੰਤ ਮਾਨ ਨੇ ਉੱਤੋਂ ਹਦਾਇਤ ਕੀਤੀ ਇਹਨਾਂ ਨੂੰ ਕਿ ਖੈਰੇ ਨੂੰ ਬਿਲਕੁਲ ਬੋਲਣ ਨਹੀਂ ਦੇਣਾ ਤੇ ਇਹ ਉਹਦਾ ਐਗਜ਼ੀਕਿਊਟਰ ਆ ਜਿਵੇਂ ਫਾਂਸੀ ਦੇਂਦੇ ਨਾ ਜਲਾਦ ਖੜੇ ਕੀਤੇ ਹੁੰਦੇ ਨੇ ਇਹ ਜਲਾਦ ਆ ਇਹ ਸਦਨ ਦਾ ਬਣਿਆ ਹੋਇਆ ਉਹਨਾਂ ਦੇ ਕਹਿਣ ਤੇ ਔਰ ਮੈਂ ਅਗਲੀ ਗੱਲ ਪੁੱਛਣਾ ਚਾਹੁੰਦਾ ਕਿ ਅਸੀਂ ਤਾਂ ਹਮੇਸ਼ਾ ਸਤਿਕਾਰ ਕਰਦੇ ਨੇ ਸਪੀਕਰ ਸਾਹਿਬ ਸਪੀਕਰ ਸਾਹਿਬ ساری ਦੁਨੀਆ ਕਹਿੰਦੀ ਆ ਇਸ ਕੁਲਤਾਰ ਨੂੰ ਹੁਣੇ ਥੋੜੇ ਦਿਨ ਪਹਿਲਾਂ ਬਲਕਾਰ ਸਿੰਘ ਇੱਕ ਰਾਮਪੁਰੇ ਫੂਲ ਦਾ ਐਮਐਲਏ ਉਹਨੇ ਕਿਹਾ ਓਏ ਗੁੱਲੀ ਘਾੜਿਆ ਕੁਲਤਾਰ ਮਤਲਬ ਰਾਮਗੜੀ ਆ ਬਰਾਦਰੀ ਸਾਡੀ ਬਹੁਤ ਸਤਿਕਾਰਯੋਗ ਆ ਉਹਨੂੰ ਕਹਿੰਦਾ ਗੁੱਲੀ ਘਾੜਿਆ ਇਹ ਉਹਦਾ ਤਾਂ ਕੋਈ ਗੁੱਸਾ ਨਹੀਂ ਕੀਤਾ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ ਉਹਨੂੰ ਤਾਂ ਬੋਲਣ ਤੋਂ ਰੋਕਦਾ ਨਹੀਂਗਾ ਫਿਰ ਇਸ ਤੋਂ ਪਹਿਲਾਂ ਲਾਲਜੀਤ ਕੁਲਰ ਨੇ ਕਿਹਾ ਇਹ ਜਿਹੜੇ ਤਰਖਾਣ ਨੇ ਇਹ ਗੁੱਲੀਆਂ ਘੜਦੇ ਨੇ ਗੁੱਲੀ ਘੜਦੇ ਨੇ ਫਿਰ ਰਾਮਗੜੀਆ ਬਰਾਦਰੀ ਦੀ અપਮਾਨ ਕੀਤਾ ਉਦੋਂ ਤਾਂ ਕੁਲਤਾਰ ਸਿੰਘ ਨੂੰ ਕੋਈ ਅ ਕੁਸ਼ਬਦ ਚੁਬੇ ਨਹੀਂਗੇ ਇਸ ਲਈ ਮੇਰੇ ਵੀਰੋ ਇਹਨਾਂ ਨੇ ਨਾ ਇਸ ਦੀ ਪਵਿੱਤਰ ਸਦਨ ਦੀ ਜਿਹੜੀ ਅਹਿਮੀਅਤ ਸੀਗੀ ਉਹ ਤੈਸ਼ ਨੈਸ਼ ਕਰ ਦਿੱਤੀ ਆ ਔਰ ਇੱਕ ਫੌਜ ਖੜੀ ਕਰ ਲਈ ਅੰਦਰ 99 92 ਬੰਦੇ ਬਸ ਸ਼ੋਰ ਮਚਾਉਣ ਜੋਗੇ ਨੇ ਝੂਠ ਬੋਲਣ ਜੋਗੇ ਨੇ ਕੱਲ ਬਾਜਵਾ ਸਾਹਿਬ ਨੇ ਕਿਹਾ ਕਿ ਤੁਸੀਂ ਕਿਸਾਨਾਂ ਦੇ ਅੰਦੋਲਨ ਨੂੰ ਤੈਸ਼ ਨੈਸ਼ ਕੀਤਾ ਬੁਲਡੋਜ਼ ਕੀਤਾ ਤੁਸੀਂ ਉਹਨਾਂ ਦੇ ਆਗੂ ਫੜੇ ਨੇ ਤੇ ਕੁਲਦੀਪ ਢਾਲੀਵਾਲ ਖੜਕੇ ਤੇ ਹੋਰ ਪੰਜ ਸੱਤ ਅਮਲੇ ਖੜਕੇ ਕਹਿੰਦੇ ਜੀ ਅਸੀਂ ਤਾਂ ਕੀਤਾ ਹੀ ਕੁਛ ਨਹੀਂਗਾ ਦਿਨ ਦਿਹਾੜੇ ਝੂਠ ਸਦਨ ਦੇ ਅੰਦਰ ਇੱਥੋਂ ਦਾ ਲਾਈਵ ਬੋਗਸ ਆ ਇੱਥੋਂ ਦਾ ਮੇਨ ਸਟ੍ਰੀਮ ਚੈਨਲ ਜਿਹੜੇ ਲਾਈਵ ਦਿਖਾਉਂਦੇ ਨੇ ਜਦੋਂ ਖੈਰੇ ਨਾਲ ਉਹਦੋਂ ਕੱਟ ਦਿੰਦੇ ਨੇ ਔਰ ਜਦੋਂ ਆਪੋਜੀਸ਼ਨ ਬੋਲਦੀ ਉਹਨਾਂ ਨੂੰ ਐਡੀ ਵੱਡੀ ਸਕਰੀਨ ਵਿੱਚ ਦਿਖਾਉਂਦੇ ਨੇ ਤੇ ਜਦੋਂ ਉਹ ਅ ਬੋਕਰ ਪਾਰਟੀ ਬੋਲਦੀ ਉਹਦੋਂ ਇਹਨਾਂ ਦੇ ਮੂੰਹਾਂ ਦੇ ਵਿੱਚ ਕੈਮਰੇ ਵਾਰ ਦਿੰਦੇ ਨੇ ਮੇਰੇ ਵਿਰੋਧ ਸੋ ਇਹ ਅਸਲੀਅਤ ਇਸਦੀ ਹੈ ਮੈਂ ਕੀ ਠੋਣਾ ਸੀ ਮਸਲਾ ਆ ਮੈਂ ਸਾਰੀ ਰਿਸਰਚ ਕਰਕੇ ਆਇਆ ਸੀਗਾ ਮੈਂ ਮਸਲਾ ਕੀ ਠੋਣਾ ਸੀਗਾ ਕੱਲ ਗ